ਲੋ, ਸਸਤੀ ਰੇਂਜ ਦਾ ਇਸ ਭਰਾ ਬਹੁਤ ਪੁੱਛਦੇ ਆ, ਜਿਨ੍ਹਾਂ ਭਰਾਵਾਂ ਨੇ ਘੱਟ ਰੇਂਜ ਵਾਲੇ ਟਰੈਕਟਰ ਚ ਬਹੁਤ ਜ਼ਿਆਦਾ ਬਲੌਕ ਪਾਏ ਆ ਤੁਹਾਨੂੰ। ਸਾਢੇ ਚਾਰ ਸੌ ਪਲੱਸ ਡੀਆਈ ਏਸ, ਬਹੁਤ ਵਧੀਆ ਇੰਜਣ, ਜਿਹੜੇ ਇਹਨਾਂ ਦੇ ਆਪਦੇ ਏਸ ਦੇ ਪਹਿਲਾਂ ਕਰੇਨਾ 'ਚ ਵੀ ਇੰਜਣ ਆਏ, ਉਹ ਇੰਜਣ ਆ। ਆ ਸ਼ੋਅ ਦੀਆਂ ਲਾਈਟਾਂ ਤੁਹਾਨੂੰ ਪਾਉਣੀਆਂ ਪੈਣੀਆਂ ਅੱਗਿਓਂ, ਆ ਡੈਂਟਿੰਗ ਵਗੈਰਾ ਸ਼ੋਅ ਦੀ ਹੋਊਗੀ। ਇੰਜਣ ਸਟਾਰਟ ਆ, ਤੀਹ ਹਜ਼ਾਰ ਤੋਂ ਉੱਪਰ ਕਹਿੰਦੇ ਟਾਇਰ ਆ। ਡੇਢ ਲੱਖ ਰੁਪਈਆ ਟਾਇਰਾਂ ਤੋਂ ਬਿਨਾਂ, ਜੇ ਟਾਇਰਾਂ ਸਮੇਤ ਲੈਣਾ ਇੱਕ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਆ। ਕਈ ਬੰਦੇ ਨੇ ਟਾਇਰ ਜਿਵੇਂ ਬੂਮ ਵਾਲੇ ਨੇ ਨਹੀਂ ਲੈਣੇ ਹੁੰਦੇ, ਤਾਂ ਨਾਲ ਦੱਸਣਾ ਪੈਂਦਾ। ਇੱਕ ਲੱਖ ਅੱਸੀ ਹਜ਼ਾਰ ਦਾ ਕੁੱਲ ਟਰੈਕਟਰ ਟਾਇਰਾਂ ਸਣੇ, ਲੱਖ ਅੱਸੀ ਹਜ਼ਾਰ ਦਾ ਟਰੈਕਟਰ ਪੂਰਾ। ਮਾਡਲ ਕਿਹੜਾ ਹੈ? ਦੋ ਹਜ਼ਾਰ ਸੋਲਾਂ ਮਾਡਲ ਆ, ਬੰਗਾਲ ਨੰਬਰ ਆ ਤੇ ਖੜਾ ਹੀ ਰਿਹਾ ਕਿਤੇ ਟਰੈਕਟਰ, ਮੈਨੂੰ ਲੱਗਦਾ ਕਿਨੇ ਚਲਾਇਆ ਚੁਲਾਇਆ ਹੈ ਨਹੀਂ ਹੈ, ਬ੍ਰੇਕਾਂ ਸੁੱਕੀਆਂ। ਜੇ ਕਿਸੇ ਨੇ ਸਸਤੀ ਰੇਂਜ ਦਾ ਇਹ ਵੀ ਦੇਖਣਾ ਹੈ ਤਾਂ ਉਹਦਾ ਦੇਖ ਲਓ। ਡਬਲ ਨੱਟੇ ਰਿਮ ਆ, ਸੀਅਟ ਦੇ ਟਾਇਰ ਆ ਚੰਗੇ, ਅੰਸ਼ੁਮਾਨ ਵਾਲੇ ਜਿਹੜੇ ਟਾਇਰ ਆਏ ਆ ਪਿੱਛੇ। ਇਹ ਚੈੱਕ ਕਰ ਲਓ। ਫਿਲਟਰ ਵੀ ਕੱਢ ਕੇ ਉੱਪਰ ਰੱਖੇ, ਪਤਾ ਨਹੀਂ ਫਿਲਟਰਾਂ ਕਰਕੇ ਸਟਾਰਟ ਨਹੀਂ ਹੋਇਆ ਹੋਣਾ, ਤਾਂ ਫਿਲਟਰ ਬਾਹਰ ਕੱਢੇ ਹੋਏ ਆ। ਆ ਦੇਖ ਲਓ, ਟਾਇਰ ਚੰਗੇ ਆ, ਅਗਲੇ ਵੀ ਟਾਇਰ ਵਧੀਆ ਟਰੈਕਟਰ ਦੇ। ਏਸ ਚਾਰ ਸੌ ਪੰਜਾਹ, patialatractormarket। ਦੁਕਾਨ ਨੰਬਰ ਕਿੰਨੀ ਤੁਹਾਡੀ?
ਦੁਕਾਨ ਨੰਬਰ ਦੋ ਸੌ ਦੋ।
ਦੋ ਸੌ ਦੋ ਨੰਬਰ ਦੁਕਾਨ ਤੇ ਖੜਾ। ਫੋਨ ਨੰਬਰ ਬੋਲਿਓ।
ਅਠਾਨਵੇਂ ਸੱਤ ਸੌ ਇੱਕੀ
ਅਠਾਨਵੇਂ ਸੱਤ ਸੌ ਇੱਕੀ ਇਕਤਾਲੀ ਇੱਕ ਸੌ ਪਚਾਸੀ।
ਇਕਤਾਲੀ ਇੱਕ ਸੌ ਪਚਾਸੀ।
ਇੱਕ ਟਰੈਕਟਰ ਇਹਨਾਂ ਦਾ ਪੰਤਾਲੀ ਦਸ ਹੋਲੈਂਡ ਵੀ ਆਇਆ, ਇਹ ਵੀ ਭਰਾਵਾਂ ਦੇ ਬੜੇ ਫੋਨ ਸੀ ਹੋਲੈਂਡ ਦੇ। ਆਹ ਚੈੱਕ ਕਰ ਲਓ, ਪਾਵਰ ਸਟੀਅਰਿੰਗ ਆ, ਨਾਲੇ ਹੋਲੈਂਡ ਦੀ ਪਾਵਰ ਸਟੀਅਰਿੰਗ ਦੀ ਕਿੱਟ ਵੀ ਦੇਖ ਲਓ। ਪੰਤਾਲੀ ਦਸ tractor, power steering, X L series, ਇਹ ਵੀ ਦੇਖ ਲਓ ਦੋਸਤੋ। ਟਰੈਕਟਰ ਸਸਤੀ ਰੇਂਜ ਦੇ ਵਿੱਚ ਆ, ਪਾਵਰ ਸਟੀਅਰਿੰਗ ਆ, ਵੈਟ ਬ੍ਰੇਕ ਟਰੈਕਟਰ, ਟਾਇਰ ਵੀ ਚੰਗੇ ਆ ਟਰੈਕਟਰ ਦੇ, ਪੀਕੇਟੀ ਦੇ ਟਾਇਰ ਆ। ਟਰੈਕਟਰ ਦੇ ਰਿਮ ਰੂਮ ਹੈ ਨਾਲ ਦੇ ਓਰੀਜਨਲ ਪਏ ਆ। ਇਹ ਪਾਵਰ ਸਟੀਅਰਿੰਗ ਦੇ ਵਿੱਚ ਬੰਗਾਲ ਨੰਬਰ ਆ। ਇਹ ਵੀ ਇਹਨਾਂ ਦੀ ਦੁਕਾਨ ਤੇ ਹੀ ਖੜਾ ਟਰੈਕਟਰ। ਦੋ ਲੱਖ ਰੁਪਇਆ ਡਿਮਾਂਡ ਕਰਦੇ ਆ ਟਰੈਕਟਰ ਦੀ, ਹੋਰ ਮੌਕੇ ਤੇ ਮਾਣ ਹੋ ਜੂ। ਅੱਗੇ ਵੇਟ ਲੱਗਿਆ, ਟਰੈਕਟਰ ਬਹੁਤ ਸਾਫ਼ ਲੱਗਾ ਮੈਨੂੰ। ਮੈਂ ਕਿਹਾ ਚਲੋ ਲੈ ਕੇ ਜਾਣਦੇ ਸੀ ਇਹ ਟਰੈਕਟਰ, ਇੱਕ ਉਹ ਵੀ ਦੁਕਾਨ ਤੇ ਲੈ ਕੇ ਚੱਲੇ ਸੀ। ਤੇ ਟਾਇਰ ਦੇਖੋ ਟਰੈਕਟਰ ਦੇ ਨਵੇਂ ਹੀ ਪਏ ਆ ਚਾਰੇ। ਦੋ ਲੱਖ ਡਿਮਾਂਡ ਆ, ਬਾਕੀ ਹੋਰ ਕਹਿੰਦੇ ਬਾਈ ਮਾਣ ਤਾਣ ਕਰ ਦਾਂਗੇ। ਪੰਤਾਲੀ ਦਸ ਹੋਲੈਂਡ ਹੋਰ ਆਪਣਾ ਜਿਹੜਾ ਆਇਆ ਪਾਵਰ ਸਟੀਅਰਿੰਗ ਦੇ ਵਿੱਚ। ਪਿਛਲਾ ਹਿੱਸਾ ਵੀ ਦੇਖ ਲਓ ਟਰੈਕਟਰ ਦਾ, ਵਿੱਚੋਂ ਮਰਗਾੜ ਮਰਗੂੜ ਅੰਦਰੋਂ ਚੈੱਕ ਕਰ ਲਓ, ਹੁੱਕ, ਡਰਾਵਾ, ਡੰਡਾ A to Z ਸੰਗਲ ਤੱਕ ਓਰੀਜਨਲ ਨਾਲ ਦੇ ਟਰੈਕਟਰ ਦੇ ਟਾਇਰ ਦੇਖੋ, ਮਰਗਾੜ ਅੰਦਰੋਂ ਪੂਰੇ ਸਾਫ਼ ਆ, ਟੌਪ ਲਿੰਕ ਵਗੈਰਾ ਸਾਰੀ ਕੰਪਲੀਟ ਆ। ਤੇ ਇਹ ਵੀ ਇਹਨਾਂ ਦੀ ਦੁਕਾਨ ਤੇ ਖੜਾ ਟਰੈਕਟਰ, ਇਹ ਦੇਖਣਾ ਹੋਇਆ ਕਿਸੇ ਨੇ ਦੇਖ ਲਓ ਵੀਰੋ। ਪੰਤਾਲੀ ਦਸ, ਸੰਤਾਲੀ ਦਸ ਦੇ ਪਿੱਛੇ ਬਹੁਤ ਫੋਨ ਆਏ ਸੀ। ਚਲੋ ਜੀ, ਆ ਲਓ।